ਸਲੋਕ ਮਹੱਲਾ ਚੌਥਾ RAM ਨਾਮ RAM ਰਾਵ ਰਹੇ RAM ਨਾਮ RAM ਰਾਵ ਰਹੇ ਇਥੇ ਵਿਸਰਾਮ RAM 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 ਰਮੀਤ ਘਾਟ ਘਾਟ ਆਤਮ RAM ਹੈ ਪ੍ਰਭ ਖੇਲ ਕੀਓ ਰੰਗ ਰੀਤ ਹਰ ਨਿਕਟ ਵਸੈ ਜਗ ਜੀਵਨਾ ਪ੍ਰਗਾਸ ਕੀਓ ਗੋਰ ਮੀਤ ਹਰਿ ਸਵਾਮੀ ਹਰਿ ਪ੍ਰਭ ਤੈਨ ਮਿਲੇ ਜਿਨ ਲਿਖਿਆ ਧੁਰ ਹਰਿ ਪ੍ਰੀਤ ਹਰਿ ਸਵਾਮੀ ਹਰਿ ਪ੍ਰਭ ਤੈਨ ਮਿਲੇ ਇਸ੍ਰਾਮ ਜਿਨ ਲਿਖਿਆ ਧੁਰ ਹਰਿ ਪ੍ਰੀਤ ਜਨ ਨਾਨਕ ਨਾਮ ਧਿਆਇਆ ਗੁਰਬਚਨ ਜਪਿਓ ਮਾਨ ਚੀਤਾ ਮਹੱਲਾ ਚੌਥਾ ਹਰਿ ਪ੍ਰਭ ਸੱਜਣ ਲੋੜ ਲਹੋ ਭਾਗ ਵਸੈ ਵੱਡ ਭਾਗ ਗੋਰ ਪੂਰਾ ਦੇਖਾਲਿਆ ਨਾਨਕ ਹਰ ਲੇਵ ਲਾਗ ਪੌੜੀ ਧਨ ਧਨ ਸੁਹਾਵੀ ਸਫਲ ਘੜੀ ਜਿਤ ਹਰ ਸੇਵਾ ਮਾਨ ਭਾਣੀ ਹਰ ਕਥਾ ਸੁਣਾਵੋ ਮੇਰੇ ਗੁਰ ਸਿੱਖੋ ਮੇਰੇ ਹਰ ਪ੍ਰਭ ਅਕਥ ਕਹਾਣੀ ਕਿਉ ਪਾਈਐ ਕਿਉ ਦੇਖੀਐ ਹਾਂਜੀ ਕਿਉ ਪਾਈਐ ਕਿਉ ਦੇਖੀਐ ਇਥੇ ਵੀ ਸ੍ਰਾਮ ਮੇਰਾ ਹਰ ਪ੍ਰਭ ਸੁਗੜ ਸੁਜਾਣੀ ਹਰ ਮੇਲ ਦਿਖਾਏ ਆਪ ਹਰ ਗੁਰਬਚਨੀ ਨਾਮ ਸਮਾਣੀ ਤੈਨ ਵਿਟਹੁ ਨਾਨਕ ਵਾਰਿਆ ਜੋ ਜਪਦੇ ਹਰ ਨਿਰਬਾਣੀ ਸ਼ਲੋਕ ਮਹੱਲਾ ਚੌਥਾ ਹਰ ਪ੍ਰਭ ਰਤੇ ਲੋਇਣਾ ਗਿਆਨ ਅੰਜਨ ਗੁਰ ਦੇ ਮਾ ਪ੍ਰਭ ਸੱਜਣ ਮੈਂ ਪ੍ਰਭ ਸੱਜਣ ਪਾਇਆ ਜਾਨ ਨਾਨਕ ਸਹਿਜ ਮਿਲੇ ਮਹੱਲਾ ਚੌਥਾ ਗੁਰਮੁਖ ਅੰਤਰ ਸਾੰਤ ਹੈ ਮਾਨ ਤਨ ਨਾਮ ਸਮਾਏ ਨਾਮ ਚਿਤਵੈ ਨਾਮੁ ਪੜੈ ਨਾਮ ਰਹੈ ਲਿਵ ਲਾਇ ਨਾਮ ਪਦਾਰਥ ਪਾਈਐ ਚਿੰਤਾ ਗਈ ਬਿਲਾਏ ਸਤਗੁਰ ਮਿਲਿਆ ਨਾਮ ਊਪਜੈ ਤ੍ਰਿਸ਼ਨਾ ਭੋਖ ਸਭ ਜਾਏ ਨਾਨਕ ਨਾਮੇ ਰਤਿਆ ਨਾਮੁ ਪੱਲਾ ਪਾਇ ਪਉੜੀ ਤੁਧ ਆਪੇ ਜਗਤੁ ਵੁਪਾਇਕੈ ਤੁਧ ਆਪੇ ਵਸਗਤ ਕੀਤਾ ਇਕ ਮਨ ਮੁਖ ਕਰ ਹਰਾਇਣ ਇਕ ਨਾਮੇਲ ਗੁਰੂ ਤਿਨਾ ਜੀਤਾ ਹਰ ਊਤਮ ਹਰ ਪ੍ਰਭ ਨਾਮ ਹੈ ਗੁਰ ਬਚਨ ਸੁਭਾਗੇ ਲੀਤਾ ਦੁਖ ਦਾਲਦ ਸਭੋ ਲਹਿ ਗਿਆ ਜਾਂ ਨਾਉ ਗੁਰੂ ਹਰ ਦਿੱਤਾ ਸਭ ਸੇਵਹੁ ਮੋਹਨੋ ਮਨ ਮੋਹਨੋ ਜਗ ਮੋਹਨੋ ਜਿਨ ਜਗਤ ਉਪਾਏ ਸਭੋ ਵਸ ਕੀਤਾ ਸ਼ਲੋਕ ਮਹੱਲਾ ਚੌਥਾ ਮਨ ਅੰਤਰ ਹਉਮੈ ਰੋਗ ਹੈ ਭ੍ਰਮ ਭੂਲੇ ਮਨ ਮੁਖ ਦੁਰਜਨ ਨਾਨਕ ਰੋਗ ਵੰਜਾਇ ਮਿਲ ਸਤਿਗੁਰ ਸਾਧੂ ਸੱਜਣਾ ਨਾਨਕ ਰੋਗ ਵੰਜਾਇ ਇਥੇ ਵਿਸਰਾਮ ਨਾਨਕ ਪਾਤੇ ਜਮਤ ਲਾਉਣੀ ਐ ਨਾਨਕ ਰੋਗ ਵੰਜਾਇ ਮਿਲ ਸਤਿਗੁਰ ਸਾਧੂ ਸੱਜਣਾ ਨਾਨਕ ਰੋਗ ਬੁਝਾਇ ਮਿਲ ਸਤਗੁਰ ਸਾਧੂ ਸੱਜਣ ਮਹੱਲਾ ਚੌਥਾ ਮਾਨ ਤਨ ਨਾ ਮਾਨ ਤਨ ਤਾਮਸ ਗਾਰਵਾ ਜੀ ਮਾਨ ਤਨ ਤਾਮਸ ਗਾਰਵਾ ਜਾਂ ਦੇਖਾ ਹਰ ਨੈਣੇ ਜਾਂ ਦੇਖਾ ਹਰ ਨੈਣੇ ਜਾਂ ਦੇਖਾ ਹਰ ਨੈਣੇ ਨਾਨਕ ਸੋ ਪ੍ਰਭ ਮੈਂ ਮਿਲੈ ਹਉ ਜੀਵਾ ਸਦ ਸੁਣੇ ਸੱਦ ਸੁਣੇ ਇਹ ਥੋੜਾ ਜਿਹਾ ਕਸ ਕੇ ਬੋਲਣਾ ਹੈ ਨਾਨਕ ਸੋ ਪ੍ਰਭ ਮੈਂ ਮਿਲੈ ਇਥੇ ਵਿਸਰਾਮ ਹਉ ਜੀਵਾ ਸੱਦ ਸੁਣੇ ਨਾਨਕ ਸੋ ਪ੍ਰਭ ਮੈਂ ਮਿਲੈ ਹਉ ਜੀਵਾ ਸੱਦ ਸੁਣੇ ਸੱਦ ਮਤਲਬ ਕਿ ਸ਼ਬਦ ਦੀ ਆਵਾਜ਼ ਨੂੰ ਸੁਣ ਕੇ ਜਿਉਂਦਾ ਹਾਂ ਪੌੜੀ ਜਗਨਾਥ ਜਗਦੀਸ਼ਰ ਕਰਤੇ ਅપરੰਪਰ ਪੁਰਖ ਅਤੋਲ ਹਰ ਨਾਮ ਧਿਆਵੋ ਮੇਰੇ ਗੁਰ ਸਿੱਖੋ ਹਰ ਊਤਮ ਹਰ ਨਾਮ ਅਮੋਲ ਜਿਨ ਧਿਆਇਆ ਹਿਰਦੈ ਦਿਨ ਸਰਾਤ ਤੇ ਮਿਲੇ ਨਹੀਂ ਹਰ ਰੋਲ ਹਾਏ ਯਾਦ ਰੱਖਣ ਵਾਲੀ ਠਮਕੈ ਜਿਨ ਧਿਆਇਆ ਹਿਰਦੈ ਦਿਨ ਸਰਾਤ ਇਥੇ ਵਿਸਰਾਮ ਤੇ ਮਿਲੇ ਉਹ ਮਿਲ ਜਾਂਦੀ ਹਨ ਤੇ ਮਿਲੇ ਨਹੀਂ ਹਰ ਰੂਲ ਰੁਲਦੇ ਨਹੀਂ ਯਾਨੀ ਉਹਨਾਂ ਨੂੰ ਹਰੀ ਵਿੱਚ ਮਿਲ ਜਾਂਦੇ ਹਨ ਉਹਨਾਂ ਨੂੰ ਭੁਲਾਵਾ ਨਹੀਂ ਰਹਿੰਦਾ ਹੈ ਭੁੱਲਦੇ ਨਹੀਂ ਹਨ ਵਰਡ ਭਾਗੀ ਸੰਗਤ ਮਿਲੇ ਗੁਰ ਸਤ ਗੁਰ ਪੂਰਾ ਬੋਲ ਸਭ ਧਿਆਵੋ ਨਰ ਨਾਰਾਇਣੋ ਨਾਰਾਇਣੋ ਇੱਥੇ ਵਿਸਰਾਮ ਹੈ ਜੇਤ ਚੂਕਾ ਜਾਮ ਝਗੜ ਚਗੋਲ ਸ਼ਲੋਕ ਸਕੂਲ ਪੁੱਲੀ ਬੋਲੀ ਸ਼ਲੋਕ ਮਹੱਲਾ ਚੌਥਾ ਹਰ ਜਨ ਹਰ ਹਰ ਚੌਦਿਆ ਚੌਦਿਆ ਪੁੱਲੀ ਬੋਲਨਾ ਹਰ ਜਨ ਹਰ ਹਰ ਚੌਦਿਆ ਚੌਦਿਆ ਸਿੰਧੀ ਬੋਲੀ ਹੈ ਬੋਲਨ ਦਾ ਵਾਚਕ ਹੈ ਉਚਾਰਨ ਕਰਨ ਦਾ ਵਾਚਕ ਹੈ ਜਪਣ ਦਾ ਵਾਚਕ ਹੈ ਹਰ ਜਨ ਹਰ ਹਰ ਚੌਦਿਆ ਸਾਰ ਸਮਧਿਆ ਗਾਵਾਰ ਨਾਨਕ ਹਰ ਜਨ ਹਰ ਲਿਵ ਉੱਭਰੇ ਜਿਨ ਸੰਧਿਆ ਤੇ ਸ ਫੇਰ ਮਾਰ ਮਹਲਾ ਚੌਥਾ ਅੱਖੀ ਪ੍ਰੇਮ ਕਸਾਈਆ ਅੱਖੀ ਪ੍ਰੇਮ ਕਸਾਈਆ ਅੱਖਾਂ ਦੇ ਵਿੱਚ ਪ੍ਰੇਮ ਦੀ ਕਸਾਈਆ ਯਾਨੀ ਖਿੱਚ ਪੈਦਾ ਹੋ ਗਈ ਹੈ ਅੱਖੀ ਪ੍ਰੇਮ ਕਸਾਈਆ ਹਰ ਹਰ ਨਾਮ ਪਖੰਨ ਜੇ ਕਰ ਦੂਜਾ ਦੇਖ ਦੇ ਜਨ ਨਾਨਕ ਕੱਢ ਦੇ ਚੰਨ ਪੌੜੀ ਜਾਲ ਥਲ ਮਹੀਲ ਪੂਰਨ ਅਪਰੰਪਰ ਸੋਈ ਜੀਅ ਜੰਤ ਪ੍ਰਤਪਾਲ ਦਾ ਜੋ ਕਰੇ ਸੋ ਹੋਈ ਮਾਤ ਪਿਤਾ ਸੋਤ ਭਰਾਤ ਮੀਤ ਤਿਸ ਬਿਨ ਨਹੀ ਕੋਈ ਘਾਟ ਘਾਟ ਅੰਤਰ ਰਾਵ ਰਹਿਆ ਜਪਿ ਅਹੋ ਜਾਣ ਕੋਈ ਸਗਲ ਜਪੋ ਗੋਪਾਲ ਗੁਣ ਪ੍ਰਗਟ ਸਭ ਲੋਈ ਸਲੋਕ ਮਹਲਾ 4 ਗੁਰਮੁਖ ਮਿਲੇ ਸਿਖ ਸੱਜਣਾ ਹਰ ਪ੍ਰਭ ਪਾਇਆ ਰੰਗ ਜਨ ਨਾਨਕ ਨਾਮ ਸਲਾਹਿ ਤੂ ਲੁੱਡ ਲੁੱਡ ਦਰਗਹ ਵਾਈਆ ਜਨ ਨਾਨਕ ਨਾਮ ਸਲਾਹਿ ਤੂ ਇਥੇ ਵਿਸਰਾਮ ਲੁੱਡ ਲੁੱਡ ਦਰਗਹ ਵੰਨ ਮਹੱਲਾ ਚੌਥਾ ਹਰ ਤੂੰ ਹੈ ਦਾਤਾ ਸਭ ਸਦਾ ਸਭ ਜੀਏ ਤੁਮਾਰੇ ਸਭ ਤੁਧੈ ਨੋ ਆਰਾਧ ਦੇ ਦਾਨ ਦੇਹ ਪਿਆਰੇ ਹਰ ਦਾਤਾ ਦਾਤਾਰ ਹੱਥ ਕੱਢਿਆ ਨੀ ਹੋ ਬੁੱਟਾ ਸਹ ਸਾਰੇ ਅੰਨ ਜਮਿਆ ਖੇਤੀ ਭਾਉ ਕਰ ਹਰ ਨਾਮ ਸਮਾਰੇ ਜਨ ਨਾਨਕ ਮੰਗੈ ਦਾਨ ਪ੍ਰਭ ਹਰ ਨਾਮ ਆਧਾਰੇ ਪਉੜੀ ਇੱਛਾ ਮਾਨ ਕੀ ਪੂਰੀਐ ਜਪਿਐ ਸੁਖ ਸਾਗਰ ਹਰ ਕੇ ਚਰਨ ਅਰਾਧਿਐ ਹਉ ਗੁਰ ਸਬਦ ਰਤਨਾਗਰ ਮੇਲ ਸਾਧੂ ਸੰਗ ਉਧਾਰ ਹੋਇ ਫਟ ਜਾਮ ਕਾਗਰ ਜਨਮ ਪਦਾਰਥ ਜੀਤੀ ਐ ਜਾਪ ਹਰ ਬੈ ਰੱਗਰ ਸਭ ਪਵਹ ਸਰਨਾ ਸਤਿਗੁਰੂ ਕੀ ਬਿਨਸੈ ਦੁਖ ਦਾਗਰ ਸ਼ਲੋਕ ਮਹੱਲਾ ਚੌਥਾ ਹਉ ਤੂੰ ਢਿੰਦੀ ਸੱਜਣਾ ਸੱਜਣ ਮੈਡਾ ਨਾਲ ਹਾਂਜੀ ਹਉ ਤੂੰ ਢਿੰਦੀ ਸੱਜਣਾ ਸੱਜਣ ਮੈਡਾ ਨਾਲ ਜਨ ਨਾਨਕ ਅਲਾਖ ਨ ਲਖੀਐ ਗੁਰਮੁਖ ਦੇਹ ਦਿਖਾਲ ਮਹੱਲਾ ਚੌਥਾ ਨਾਨਕ ਪ੍ਰੀਤ ਲਾਈ ਤਿਨ ਸਚੈ ਤਿਸ ਬਿਨ ਰਹਿਣ ਨ ਜਾਈ ਸਤਗੁਰ ਮਿਲੈ ਤਾ ਪੂਰਾ ਪਾਈਐ ਹਰ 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 ਰਾਸ ਰਸਨ ਰਸਾਈ ਹਰ ਰਸ ਰਸਨ ਰਸਾਈ ਸਤਗੁਰ ਮਿਲੈ ਤਾ ਪੂਰਾ ਪਾਈਐ ਹਰ ਰਸ ਰਸਨ ਰਸਾਈ ਪੌੜੀ ਕੋਈ ਗਾਵੇ ਕੋ ਸੁਣੇ ਕੋ ਉਚਰ ਸੁਣਾਵੇ ਜਨਮ ਜਨਮ ਕੀ ਮਾਲ ਉਤਰੈ ਮਨ ਚਿੰਦਿਆ ਪਾਵੇ ਆਵਣ ਜਾਣਾ ਮੇਟੀਐ ਹਰ ਕੀ ਗੁਣ ਗਾਵੇ ਆਪ ਤਰਹ ਸੰਗੀਤ ਰਾਹੀ ਸਭ ਕੁਟੰਬ ਤਰਾਵੇ ਜਨ ਨਾਨਕ ਤਿਸ ਬਲਿਹਾਰਣੈ ਜੋ ਮੇਰੇ ਹਰ ਪ੍ਰਭ ਭਾਵੈ ਸੁਧ ਰਾਗ ਕਾਨੜਾ ਬਾਣੀ ਨਾਮਦੇਵ ਜੀਓ ਕੀ ਬਾਣੀ ਨਾਮਦੇਵ ਜੀਓ ਕੀ ਇਕ ਓੰਕਾਰ ਸਤਗੁਰ ਪ੍ਰਸਾਦ ਐਸੋ RAM ਰਾਏ ਅੰਤਰਜਾਮੀ ਜੈਸੇ ਦਰਪਨ ਮਾਹੇ ਮਾਹੇ ਪਦ ਤਿ ਵਿਸਰਾਮ ਹੈ ਜੈਸੇ ਦਰਪਨ ਮਾਹੇ ਬਦਨ ਪਰਵਾਨੀ ਜੈਸੇ ਦਰਪਨ ਮਾਹੇ ਬਦਨ ਪਰਵਾਨੀ ਰਹਾਉ ਬਸੈ ਘਟਾ ਘਟ ਲੀਪ ਨਾ ਛੀਪੈ ਬਸੈ ਘਟਾ ਘਟ ਇਤਿ ਵਿਸਰਾਮ ਲੀਪ ਨਾ ਛੀਪੈ ਬੰਧਨ ਮੁਕਤਾ ਜਾਤ ਨਾ ਦੀਸੈ ਪਾਨੀ ਵਾਹੇ ਦੇਖ ਮੁਖ ਜੈਸਾ ਨਾਮੇ ਕੋ Swami 비ঠল ਐਸਾ